ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ ਇਸ ਸੌਣ ਦੇ ਮਹੀਨੇ ਵਿੱਚ ਇੱਕ ਕੁਰਤੀ ਹੁੰਦੀ ਹੈ ਪਿੰਡਾਂ ਵਿੱਚ ਕੁਰਤੀ ਸੌਣ ਦੇ ਮਹੀਨੇ ਵਿੱਚ ਮੇਰਾ ਖਿਆਲ ਆ ਜਿੰਨੀਆਂ ਤੀਆਂ ਲੱਗਦੀਆਂ ਤੀਆਂ ਸੌਣ ਦੇ ਮਹੀਨੇ 'ਚ ਹੀ ਲੱਗਦੀਆਂ ਨਾ ਸੌਣ ਦੇ ਮਹੀਨੇ ਐਤਵਾਰ ਵਾਲੇ ਦਿਨ ਸੋ ਆਮ ਤੌਰ ਤੇ ਤੀਆਂ ਪਹਿਣਾ ਵਿਆਹੀਆਂ ਵੀ ਪੇਕੇ ਕਰੀਆਂ ਖਾ ਜਾਂਦੀਆਂ ਨੇ ਉਹ ਫਿਰ ਬਾਹਰ ਚਲੀਆਂ ਜਾਂਦੀਆਂ ਨੇ ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗੱਲਾਂ ਉਹਨਾਂ ਨੂੰ ਇੱਕ ਦੂਜੀਆਂ ਇੱਕ ਦੂਜੀਆਂ ਨੂੰ ਜਾ ਕੇ ਸੁਣਾਉਂਦੀਆਂ ਨੇ ਕੋਚਨ ਨੱਚਦੀਆਂ ਤੇ ਤੱਪਦੀਆਂ ਤੇ ਪ੍ਰੀਤੀਆਂ ਕਰਦੀਆਂ ਹਨ ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਖੇ ਤੇ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਮਿੱਠੀ ਹੈ ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਮਿੱਠੀ ਹੈ ਉਹ ਕਿਹੜੀ ਵੀ ਸ਼ਰਮੀਆਂ ਜਿਹੜੀ ਉੱਥੇ ਤੀਆਂ ਦੇ ਵਿੱਚ ਨਹੀਂ ਹੁੰਦੀ ਇਹ ਸ਼ੁਰੂ ਕਿੱਥੋਂ ਹੋਈ ਭਲਾ ਵਿਚਾਰ ਕਰਨੀ ਚਾਹੀਦੀ ਹਰ ਇੱਕ ਗੱਲ ਦੀ ਕਿ ਤੀਆਂ ਚਲੀਆਂ ਕਿੱਥੋਂ ਤੀਆਂ ਨਾਮ ਔਰਤਾਂ ਦਾ ਹੈ ਇਹ ਮਾਲਵੇ ਦੀ ਬੋਲੀ ਹੈ ਤੀ ਇਸਤਰੀ ਨੂੰ ਕਹਿੰਦੇ ਗੁਰੂ ਕੀ ਬਾਣੀ ਚੀਤੀ ਇਸਤਰੀ ਦਾ ਨਾਂ ਹੀ ਹੈ ਕਿ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ ਲਾਹੌਰ ਜ਼ਿਲ੍ਹੇ ਵੱਟ ਵੱਲ ਥਾਵੇਂ ਕਹਿੰਦੇ ਹਨ ਥਾਵੇਂ ਉਹ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ ਇਹ ਮੁਸਲਮਾਨਾਂ ਨੇ ਖਾਰਤਗੀ ਸ਼ੁਰੂ ਕੀਤੀ ਆ ਪਰ ਮੁਸਲਮਾਨਾਂ ਨੇ ਮੁਸਲਮਾਨਾਂ ਰ ਅਗਰ ਜੋਰ ਸੀ ਉਸ ਮੌਕੇ ਤੇ ਉਹਨਾਂ ਨੇ ਸਾਵਣ ਦੇ ਮਹੀਨੇ ਵਿੱਚ ਆਉਣਾ ਐਤਵਾਰ ਦਾ ਦਿਨ ਮਿੱਠਿਆ ਹੋਣਾ ਹੁਕਮ ਕੀਤਾ ਉਹਨਾਂ ਦਾ ਕਿ ਕੋਈ ਕੁੜੀ ਕੋਈ ਇਸਤਰੀ ਜਿਹੜੀ 50 ਸਾਲ ਤੋਂ ਘੱਟ ਹੈ ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ ਜਿਹੜੀ ਘਰ ਵਿੱਚ ਰਹਿ ਜਾਵੇ ਲੱਭ ਪਵੇ ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਬਾਹਰ ਕੱਢ ਕੇ ਉਹਨਾਂ ਸਾਰਿਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚੁਫੇਰੇ ਖੜੇ ਹੋ ਜਾਂਦੇ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਨੰਗੀਆਂ ਕਰਕੇ ਨਚਾਉਣਾ ਜਿਹੜੀ ਉਹਨਾਂ ਨੂੰ ਪਸੰਦ ਆਵੇ ਉਹਨੂੰ ਬੰਨ ਕੇ ਤੇ ਆਪਣੀ ਬੇਗਮ ਬਣਾਉਣਾ ਇਹ ਬਿਸ਼ਰਮੀ ਦਾ ਕਾਰਨ ਸੀ ਬੜਾ ਭਾਰੀ ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਪਾਰੀ ਉਦੋਂ ਇਹ ੀਆਂ ਲੱਗਣੀਆਂ ਮੁਸਲਮਾਨਾ ਨੇ ਸ਼ੁਰੂ ਕੀਤੀਆਂ ਇਹ ਕ੍ਰਿਤੀ ਗੁਰਮੁਖ ਪਿਆਰਿਆਂ ਨੇ ਸਜ਼ੋਰ ਲਾ ਕੇ ਹਟਾ ਲਈ ਹੈ ਮੋਹਕ ਨਗਰ ਵਿੱਚੋਂ हट ਚੁੱਕੀ ਹੈ ਮਹਾਂਪੁਰਖ ਬੜਾ ਦ੍ਰਿੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ ਅੱਜ ਦੇ ਦਿਨ ਸੌਣ ਦੇ ਮਹੀਨੇ ਦਾਸਮੀਂ ਕਿਤੇ ਆਈ ਹੈ ਇਸ ਵਾਰ ਤੇ ਜਿਹੜੀਆਂ ੀਆਂ ਪੈਣਾ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਕਾਇ ਹੀ ਰਹੀ ਹੈ ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ੀਆਂ ਵਿੱਚ ਬਾਹਰ ਜਾ ਕੇ ਨੱਚਣ ਕੱਪਣ ਨਾ ਤੇ ਜਿਨ੍ਹਾਂ ਨੇ ਖਿਆਲ ਕਰਨਾ ਹੈ ਕਿ ਆਪਣੇ ਭਰਾਵਾਂ ਨੂੰ ਨੱਚ-ਨੱਚ ਕੇ ਵਿਖਾਉਣਾ ਹੈ ਤੇ ਅਸੀਂ ਇਹ ਜਿਵੇਂ ਵੇਸ ਵਾਲਾ ਨੱਚਦੀਆਂ ਨੇ ਤੇ ਜਿਵੇਂ ਐਕਟਰਸਾਂ ਨੱਚ-ਨੱਚਦੀਆਂ ਨੇ ਉਹਦੀਆਂ ਨਾਚੀਆਂ ਅਸੀਂ ਵੀ ਬਣਨਾ ਅਸੀਂ ਇਹ ਜਿੱਥੇ ਕੋਈ ਨਹੀਂ ਰੱਖਣੀ ਉਹ ਉਹਨਾਂ ਦੀ ਮਰਜ਼ੀ ਰੇ ਕਹ ਦੋ ਵੱਧ ਕਹਿਣ ਦੀ ਮਜਬੂਰਤ ਨਹੀਂ ਸਮਝਦਾ ਤੇ ਇਹੀਆਂ ਬਿਲਕੁਲ ਮਨਮਤ ਹੈ ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ ਕਹੋ ਸੋਚਿਆ ਆਪਣੇ ਮਨਦਰਸ ਕੀ ਕਰ ਰਹੇ ਆ ਅੱਜ ਜਵਾਨਾਂ ਬਣ ਗਿਆ ਧੀ ਵੀ ਨਾਲ ਭੈਣ ਵੀ ਨਾਲ ਘਰਵਾਲੀ ਵੀ ਨਾਲ ਚਲੋ ਚੱਲ ਕੇ ਸਾਰਾ ਪਰਿਵਾਰ ਸ਼ਰਮਾ ਦੇਖ ਆਈਏ ਜਾਂਤੀਆਂ ਆ ਗਏ ਨੱਚਤਾ ਪਾਈਏ ਉਹ ਪਿਆਰੋ ਕੇ ਸੰਵੇਦ ਸੁਖਮੀ ਸਾਹਿਬ ਦਾ ਪਾਠ ਹੁਣ ਦੇਖਿਆ ਹੈ ਕਦੇ ਈਆਂ ਦੇ ਚੰਨ ਸਾਹਿਬ ਦੀ ਬਾਣੀ ਪੜ੍ਹਦੇ ਦੇਖਿਆ ਹੁੰਦਾ ਕੀ ਹੈ ਬੋਲੀਆਂ ਪਾਉਣੀਆਂ ਢੰਗੜਾ ਪਾਉਣਾ ਤੇ ਗਿੱਧੇ ਪਾਉਣੇ ਨਾਚ ਕਰਨਾ ਦੱਸੋ ਜਿੱਥੇ ਐਸਾ ਨੀਤਪੁਣਾ ਹੈ ਉਥੇ ਜੀਵਨ ਸੱਚਾ ਤੇ ਸੁੱਚਾ ਕਿਵੇਂ ਰਹੇਗਾ ਕਦੇ ਉਹਨਾਂ ਚੀਜ਼ਾਂ ਵਾਲੇ ਖਿਆਲ ਕੀਤਾ ਪਰ